ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਚਲੋ ਜੀ, ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ, ਟੀਸਟਾ ਕਾਟਨ ਦੇ ਸੂਟ ਰਹਿਣਗੇ, ਵਿਦਆਊਟ ਲਾਈਨਿੰਗ ਬਣਨ ਵਾਲੇ। ਕੁਝ ਸੂਟ ਇਹਦੇ ਵਿੱਚ ਆਲ ਓਵਰ ਨੇ ਜੀ, ਕੁਝ ਮੈਚਿੰਗ ਨੇ। ਜਿਹੜੀ ਵੀ ਮੇਰੀ ਭੈਣ ਦੀ ਚੋਇਸ ਹੈ ਜੀ, ਜੋ ਵੀ ਕਲਰ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਸੂਟ ਬੁੱਕ ਕਰ ਲਿਆ ਕਰੋ ਜੀ। ਅਸੀਂ ਨਾ ਡੇਲੀ ਦੀ ਡੇਲੀ ਇੰਨੇ ਸੂਟ ਲਿਆਈ ਜਾਂਦੇ ਹਾਂ ਅਸੀਂ, ਤਾਂ ਵੀ ਸਾਡੇ ਕੋਲ ਜਦੋਂ ਅਸੀਂ ਘਰ ਤੋਂ ਘਰੇ ਆਉਂਦਾ ਕੋਈ ਤਾਂ ਅਸੀਂ ਉਹਨਾਂ ਨੂੰ ਦਿਖਾਉਂਦੇ ਹਾਂ, ਫਿਰ ਵੀ ਐਂ ਲੱਗੂ ਵੀ ਥੋੜ੍ਹੇ ਰਹਿ ਗਏ, ਵੀ ਅਸੀਂ ਸਾਰੇ ਹਰ ਇੱਕ ਨੂੰ ਇਹੀ ਕਹਿਣਾ ਪੈਂਦਾ ਵੀ ਇਹਦੇ ਵਿੱਚ ਦੋ ਹੀ ਕਲਰ ਹੈ ਜਾਂ ਤਿੰਨ ਹੀ ਕਲਰ ਹੈ, ਸਾਰੇ ਨਾਲ ਦੀ ਨਾਲ ਖਤਮ ਹੋ ਰਹੇ ਨੇ। ਪਲੀਜ਼ ਰਿਕੁਐਸਟ ਹੈ ਜੀ, ਜਲਦੀ ਜਲਦੀ ਆਪਣੇ ਸੂਟ ਆ ਜਿਹੜੇ ਬੁੱਕ ਕਰ ਲਿਆ ਕਰੋ ਤਾਂ ਕਿ ਹੈ ਨਾ ਫਿਰ ਸਾਨੂੰ ਈਜੀ ਰਹਿੰਦਾ। ਜਦੋਂ ਤੁਸੀਂ ਕਾਫੀ ਦਿਨ ਬਾਅਦ ਸੂਟ ਪੁੱਛਦੇ ਹੋ ਜੀ, ਉਦੋਂ ਤੱਕ ਸੇਲ ਹੋ ਜਾਂਦੇ ਨੇ ਤੇ 5-4 ਦਿਨ ਦੇ ਵਿੱਚ ਤਾਂ ਉਹ ਦੁਬਾਰਾ ਰਿਪੀਟ ਦੇ ਵਿੱਚ ਵੀ ਆ ਜਾਂਦੇ ਨੇ ਜੀ। ਹਫ਼ਤੇ ਬਾਅਦ ਦੁਬਾਰਾ ਮੁਸ਼ਕਲ ਹੋ ਜਾਂਦੀ ਹੈ, ਕਿਉਂ ਸਾਨੂੰ ਬੁੱਕ ਕਰਵਾਉਣੇ ਪੈਂਦੇ ਨੇ ਪਹਿਲਾਂ ਵੀ ਕਿੰਨੇ ਸੂਟ ਚਾਹੀਦੇ ਆ, ਫਿਰ ਉਹ ਦੁਬਾਰਾ ਦੁਬਾਰਾ ਰਿਪੀਟ ਦੇ ਵਿੱਚ ਨਹੀਂ ਆਉਂਦੇ। ਕਈ ਸੂਟ ਦਾ ਪ੍ਰਿੰਟ ਤਾਂ ਇਹੋ ਜਿਹੇ ਨੇ ਜੀ ਜਿਹੜੇ ਇੱਕ ਵਾਰ ਆ ਕੇ ਦੁਬਾਰਾ ਤੋਂ ਨਹੀਂ ਮਿਲਦੇ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਤੇ ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਉਹਨੂੰ ਤੁਸੀਂ ਫੋਲੋ ਕਰੋ। ਉੱਥੇ ਸਾਰੇ ਸੂਟਾਂ ਦੇ ਕਲਰ ਪਾਏ ਹੁੰਦੇ ਨੇ ਤੇ ਵੀਡੀਓ ਦੇ ਵਿੱਚ ਜੋ ਵੀ ਮੈਨੂੰ ਪਸੰਦ ਹੁੰਦਾ ਜੀ, ਮੈਂ ਉਹ ਲੈ ਕੇ ਆਉਂਦੀ ਹਾਂ। ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ ਡੇਲੀ, ਆਪਾਂ ਉੱਥੇ ਸ਼ਾਮ ਨੂੰ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ ਜੀ ਪਰਿਵਾਰਕ ਲਈ, ਆਪਣੇ ਪਰਿਵਾਰ ਦੇ ਪ੍ਰਤੀ, ਹੈ ਨਾ। ਤੁਹਾਨੂੰ ਪਤਾ ਹੀ ਆਪਾਂ ਜਿਹੜੇ ਵੀ ਮੇਰੇ ਭੈਣ ਭਰਾ ਆਪਣਾ ਬਲੌਗ ਸਟਾਰਟਿੰਗ ਤੋਂ ਦੇਖਦੇ ਨੇ, ਉਹਨਾਂ ਨੂੰ ਸਾਰਾ ਹੀ ਪਤਾ ਹੈ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਬਹੁਤ ਸੋਹਣੇ ਸੂਟ ਨੇ, ਬਹੁਤ ਸੋਹਣੇ ਪ੍ਰਿੰਟ ਨੇ, ਸਾਰਿਆਂ ਦਾ ਇੱਕੋ ਹੀ ਰੇਟ ਰਹੇਗਾ। ਅੱਜ ਕੋਈ ਵੀ ਕਨਫਰਮਿੰਗ ਨਹੀਂ ਹੋਏਗੀ ਵੀ ਕਿਸੇ ਦਾ ਘੱਟ ਹੈ ਜਾਂ ਵੱਧ ਹੈ। ਤੇ ਪਲੀਜ਼ ਭੈਣਾਂ, ਵੀਡੀਓ ਆਪਣੀ ਸਾਰੀ 10-15 ਮਿੰਟ ਦੀ ਹੁੰਦੀ ਹੈ, 15 ਦੀ ਤਾਂ ਕੀਤੀ ਜਾਂਦੀ ਹੈ, ਹੈ ਨਾ, ਨਹੀਂ 10 ਕੁ 12 ਕੁ ਮਿੰਟ ਦੀ ਵੀਡੀਓ ਹੁੰਦੀ ਹੈ। ਤੁਸੀਂ ਧਿਆਨ ਨਾਲ ਦੇਖ ਲਿਆ ਕਰੋ ਜੀ, ਫਿਰ ਤੁਸੀਂ ਬਾਅਦ ਦੇ ਵਿੱਚ ਮੈਨੂੰ, ਹੈ ਨਾ, ਫਿਰ ਮੇਰਾ ਵੀਡੀਓ ਦੇ ਵਿੱਚ ਰੇਟ ਦੱਸਣ ਦਾ ਕੋਈ ਫਾਇਦਾ ਨਹੀਂ ਜਦੋਂ ਤੁਸੀਂ ਬਾਅਦ ਦੇ ਵਿੱਚ ਮੈਥੋਂ ਸੇਮ ਪ੍ਰਾਈਜ਼ ਹੀ ਪੁੱਛੀ ਜਾਣਾ, ਹੈ ਨਾ। ਇਸ ਕਰਕੇ ਮੈਂ ਤੁਹਾਡੇ ਸੌਖੇ ਲਈ ਨਾਲ ਦੀ ਨਾਲ ਰੇਟ ਪਾਉਂਦੇ ਹੁੰਦੇ ਆ, ਫਿਰ ਪਤਾ ਲੱਗ ਜਾਂਦਾ ਹੁੰਦਾ ਕਸਟਮਰ ਨੂੰ, ਹੈ ਨਾ, ਵੀ ਨਹੀਂ ਵਿਚਾਰੇ ਉਹ ਪਹਿਲਾਂ ਨੰਬਰ ਸੇਵ ਕਰਦੇ ਨੇ, ਫਿਰ ਉਹ ਪੁੱਛਦੇ ਨੇ, ਜਿਨ੍ਹਾਂ ਨੂੰ ਨਹੀਂ ਵੀ ਆਉਂਦਾ ਫਿਰ ਉਹ ਔਖਾ ਹੋ ਜਾਂਦਾ ਉਹਨਾਂ ਨੂੰ। ਬੱਚੇ ਸਕੂਲ ਵਗੈਰਾ ਚਲੇ ਜਾਂਦੇ ਨੇ, ਨਹੀਂ ਭੈਣਾਂ ਤੋਂ ਕਈਆਂ ਨੂੰ ਨਹੀਂ ਭਰਨੇ ਆਉਂਦੇ, ਹੈ ਨਾ, ਨੰਬਰ ਸੇਵ ਕਰਨੇ ਆਉਂਦੇ, ਫਿਰ ਔਖਾ ਹੋ ਜਾਂਦਾ। ਚਲੋ ਜੀ, ਆਪਾਂ ਪ੍ਰਾਈਜ਼ ਹੈ ਜਿਹੜਾ ਸੂਟਾਂ ਦਾ ਨਾਲ ਨਾਲ ਦੱਸਾਂਗੇ, ਪਲੀਜ਼ ਧਿਆਨ ਨਾਲ ਵੀਡੀਓ ਨੂੰ ਦੇਖ ਲਿਓ ਜੀ। ਬਹੁਤ ਸੋਹਣੀ ਫੈਬਰਿਕ ਰਹੇਗੀ, ਫੈਬਰਿਕ ਦੀ ਸਾਡੇ ਤੇ ਛੱਡ ਦਿਆ ਕਰੋ ਜੀ ਤੁਸੀਂ, ਬਸ ਆਪਣਾ ਕਲਰ ਪਸੰਦ ਕਰ ਲਿਆ ਕਰੋ, ਪੇਮੈਂਟ ਕਰਕੇ ਆਪਣਾ ਸੂਟ ਬੁੱਕ ਕਰ ਲਓ ਜੀ। ਜੇ ਤੁਹਾਨੂੰ ਐ ਹੁੰਦਾ ਵੀ ਅਸੀਂ ਦੋ ਚਾਰ ਇਕੱਠੇ ਲੈਣੇ ਨੇ, ਤਾਂ ਤੁਸੀਂ ਜਿਹੜਾ ਸੂਟ ਪਸੰਦ ਆਉਂਦਾ ਜੀ ਉਹਦੀ ਪੇਮੈਂਟ ਕਰਵਾ ਕੇ ਸਾਤੋਂ ਸਾਈਡ ਤੇ ਰਖਾ ਸਕਦੇ ਹੋ। ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਸਾਰਿਆਂ ਤੋਂ ਪਹਿਲਾਂ ਆਪਾਂ ਸਟਾਰਟਿੰਗ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਆਲ ਓਵਰ ਸੂਟ। ਟੀਸਟਾ ਦੇ ਬ੍ਰਾਂਡ ਰਹੇਗਾ ਜੀ ਇਹ, ਬਹੁਤ ਸੋਹਣਾ ਪ੍ਰਿੰਟ ਹੈ ਇਹ, ਰੈੱਡ ਮਹਿਰੂਨ ਜਿਹਾ ਕਲਰ ਹੈ, ਨਾਭੀ ਮਹਿਰੂਨ ਨਹੀਂ ਹੈਗਾ, ਮਹਿਰੂਨ ਕਲਰ ਹੈ ਪ੍ਰੋਪਰ। ਦੇਖੋ, ਲਓ ਜੀ, ਇਹ ਆਲ ਓਵਰ ਸੂਟ ਮਿਲੇਗਾ ਤੁਹਾਨੂੰ।
ਦੇਖੋ, ਜੇ ਤੁਸੀਂ ਕਹੋ ਵੀ ਸਾਨੂੰ ਮੈਚਿੰਗ ਕਰ ਦਿਓ ਜੀ, ਮੈਚਿੰਗ ਅਸੀਂ ਕਰ ਦਾਂਗੇ, ਪਰ ਇਹਦੇ ਨਾਲ ਨਾਲ ਦੀ ਫੈਬਰਿਕ ਟੀਸਟਾ ਬਟਰ ਕਾਟਨ ਦੀ ਨਹੀਂ ਮਿਲੇਗੀ। ਉਹ ਸਾਨੂੰ ਜਿਹੜਾ ਇਹਦੇ ਵਿੱਚ ਕਲਰ ਮਿਲੇਗਾ ਜੀ, ਉਹ ਲੈਣਾ ਪਏਗਾ, ਹਨਾ। ਡਾਈਏਬਲ ਤੁਹਾਨੂੰ ਪਤਾ ਵੀ ਫਿਰ ਕਾਟਨ ਤਾਂ ਡਾਈਏਬਲ ਜਿਹੜੀ ਹੁੰਦੀ ਹੈ, ਵਾਈਟ ਕੈਮਰਿਕ ਕਾਟਨ ਹੀ ਆਏਗੀ, ਉਹਦੀ ਸਲਵਾਰ ਦੀ ਫੈਬਰਿਕ ਨਹੀਂ ਵਧੀਆ ਰਹਿਣੀ। ਅਸੀਂ ਤੁਹਾਨੂੰ ਦੱਸ ਕੇ ਦੇਵਾਂਗੇ ਜੀ ਚੀਜ਼, ਕੋਈ ਵੀ ਆਪਾਂ ਓਹਲੇ 'ਚ ਨਹੀਂ ਰੱਖਾਂਗੇ। ਦੇਖੋ ਜੀ, ਸਟੈਂਪ ਲੱਗੀ ਹੋਊਗੀ ਜੀ, ਕੱਪੜਾ ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਜਿੰਨਾ ਭੈਣਾਂ ਨੂੰ ਟੀਸਟਾ ਦਾ ਪਤਾ ਹੈ ਜੀ, ਉਹ ਤਾਂ ਬੇਚਿੰਤ ਹੋ ਕੇ ਤੁਸੀਂ ਸੂਟ ਆਪਣਾ ਆਰਡਰ ਕਰ ਸਕਦੇ ਹੋ। ਦੇਖੋ ਜੀ, ਲਓ ਜੀ, ਵਿਦਆਊਟ ਲਾਈਨਿੰਗ ਬਣਨਗੇ ਜੀ। ਕਈਆਂ ਭੈਣਾਂ ਨੂੰ ਇੰਡੀਆ ਦੇ ਵਿੱਚ ਇਹੀ ਪ੍ਰੋਬਲਮ ਆ ਰਹੀ ਹੈ ਜੀ। ਕੁਛ ਤਾਂ ਲਾਈਨਿੰਗ ਵਾਲੇ ਸੂਟ ਦੀ ਸਟਿਚਿੰਗ ਜ਼ਿਆਦਾ ਕੋਸਟਲੀ ਵਗ ਜਾਂਦੀ ਹੈ ਜੀ, ਕੁਛ ਨਾ ਇੰਡੀਆ ਦੇ ਵਿੱਚ ਹੁਣ 3 ਤੋਂ 4 ਮਹੀਨੇ ਕਾਫੀ ਗਰਮੀ ਪੈਣੀ ਹੈ, ਉੱਥੋਂ ਲਾਈਨਿੰਗ ਵਾਲਾ ਸੂਟ ਸਾਨੂੰ ਬਹੁਤ ਮੁਸ਼ਕਲ ਪੈਂਦਾ ਇੰਡੀਆ ਦੇ ਵਿੱਚ। ਦੇਖੋ ਜੀ, ਅਸੀਂ ਵੀ ਇੰਡੀਆ 'ਚ ਰਹਿੰਦੇ ਹਾਂ, ਸਾਨੂੰ ਵੀ ਪਤਾ, ਅਸੀਂ ਵੀ ਇਹੀ ਚਾਹੁੰਦੇ ਹਾਂ ਵੀ ਬਿਨਾਂ ਲਾਈਨਿੰਗ ਵਾਲਾ ਸੂਟ ਅਸੀਂ ਖੁਦ ਪਾਈਏ ਤੇ ਕਸਟਮਰ ਨੂੰ ਦੇਈਏ। ਦੇਖੋ ਜੀ, ਇਹ ਆਲ ਓਵਰ 5 ਮੀਟਰ ਸੂਟ ਮਿਲੇਗਾ ਜੀ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਦੇਖੋ, ਰੈੱਡ ਮਹਿਰੂਨ, ਰੈੱਡ ਨਹੀਂ ਹੈਗਾ, ਇਹਦਾ ਮਹਿਰੂਨ ਕਲਰ ਹੈ, ਹਲਕਾ ਰੈੱਡ ਦਿਖ ਰਿਹਾ ਹੋਊਗਾ ਤੁਹਾਨੂੰ। ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ। ਆਰਾਮ ਨਾਲ ਆਪਾਂ ਬਾਜ਼ਾਰ ਦੇ ਵਿੱਚ ਜਾਂ ਘਰੇ ਕਿਸੇ ਛੋਟੇ ਮੋਟੇ ਹਨਾ ਫੰਕਸ਼ਨ ਪ੍ਰੋਗਰਾਮ ਤੇ ਜਾਣਾ, ਗਰਮੀ ਦੇ ਵਿੱਚ ਤਾਂ ਜੀ ਕੋਈ ਵੀ ਆਪਾਂ ਨੂੰ ਸਿੰਥੈਟਿਕ ਬੇਸ ਨਹੀਂ ਵਧੀਆ ਲੱਗਦਾ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਜ਼ ਰਹੇਗਾ ਜੀ 1800 ਰੁਪਏ। ਅੱਜ ਵਾਲੇ ਸਾਰੇ ਸੂਟਾਂ ਦਾ ਪ੍ਰਾਈਜ਼ ਹੈ ਸੇਮ ਰਹੇਗਾ ਜੀ। ਇੰਡੀਆ ਦੇ ਵਿੱਚ ਹੈ ਜਿਹੜੀ ਸ਼ਿਪਿੰਗ ਫ੍ਰੀ ਰਹੇਗੀ, ਤੇ ਹੋਰ ਆਪਣੇ ਕੰਟਰੀ ਦੇ ਹਿਸਾਬ ਨਾਲ ਜਾਂ ਵੀ ਪੰਜਾਬ ਇੰਡੀਆ ਤੋਂ ਬਾਹਰ ਹੈ ਤਾਂ ਉਸ ਹਿਸਾਬ ਦੇ ਨਾਲ ਤੁਹਾਨੂੰ ਚਾਰਜਸ ਲੱਗ ਜਾਣਗੇ। ਲਓ ਜੀ, ਆਲ ਓਵਰ ਦੇ ਵਿੱਚ ਤੁਹਾਨੂੰ 5 ਤੋਂ 6 ਕਲਰ ਮਿਲ ਜਾਣਗੇ, ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਹੋ। ਲਓ ਜੀ, ਇਹ ਹੋ ਗਿਆ ਇਹ ਵਾਲਾ ਕਲਰ। ਇਸ ਤੋਂ ਬਾਅਦ ਵਾਲਾ ਆ ਗਿਆ ਜੀ ਪਰਪਲ ਕਲਰ, ਬਹੁਤ ਸੋਹਣਾ, ਕਿੰਨਾ ਜ਼ਿਆਦਾ ਹਨਾ ਟ੍ਰੈਂਡਿੰਗ ਦੇ ਵਿੱਚ ਹੋਇਆ ਪਰਪਲ ਕਲਰ। ਬਹੁਤ ਸੋਹਣੀ ਪ੍ਰਿੰਟਿੰਗ ਹੈ। ਟੀਸਟਾ ਦੀ ਬਟਰ ਕਾਟਨ ਰਹੇਗੀ ਸਾਰੀ ਜੀ, ਸਟੈਂਪ ਚੈੱਕ ਕਰਾ ਕੇ ਦੇਵਾਂਗੇ। ਸਾਰੀ ਫੈਬਰਿਕ ਦੇਖੋ। ਲਓ ਜੀ, ਇਸ ਤਰ੍ਹਾਂ ਦਾ ਪਰਪਲ ਕਲਰ ਹੈ, ਬਹੁਤ ਸੋਹਣਾ ਪਿਆਰਾ ਪ੍ਰਿੰਟ ਬਣਿਆ ਹੋਇਆ। ਦੇਖੋ, ਇਹਨੂੰ ਤੁਸੀਂ ਚਾਹੇ ਸਿੰਗਲ ਕਲਰ ਦਾ ਦੁਪੱਟਾ ਕਰਵਾ ਕੇ ਇਹਦੇ ਇਸ ਤਰ੍ਹਾਂ ਦੀ ਕੋਈ ਵੀ, ਇਹਦੇ ਵਿੱਚ ਕਲਰ ਕਾਫੀ ਹੈ, ਚਾਹੇ ਟਾਈ, ਇਹਦੇ ਨਾਲ ਤਾਂ ਟਾਈ ਡਾਈ ਵੀ ਲੱਗ ਜਾਣੀ ਹੈ ਕਿ ਕਲਰ ਕਾਫੀ ਨੇ, ਲੇਸ ਵਗੈਰਾ ਲਗਾ ਕੇ ਬਹੁਤ ਸੋਹਣਾ ਸੂਟ ਬਣ ਜਾਏਗਾ ਜੀ। ਲਓ ਜੀ, ਪ੍ਰਿੰਟ ਇੱਕ ਤੋਂ ਇੱਕ ਸੋਹਣੇ ਹੁੰਦੇ ਨੇ ਜੀ ਆਪਣੇ, ਤੁਹਾਨੂੰ ਵੀ ਪਤਾ ਹੈ ਨਾ। ਇਸ ਤੋਂ ਬਾਅਦ ਆ ਗਿਆ ਜੀ ਆ, ਇਹ ਕਲਰ ਹੈਗਾ ਥੋੜਾ ਨਾ ਗ੍ਰੀਨ ਹੈ ਨਾ ਇਹ ਪਿਸਤਾ ਹੈ, ਵਿੱਚ ਵਿਚਾਲੇ ਜਿਹੇ ਵਾਲਾ ਕਲਰ ਹੈ, ਬਹੁਤ ਸੋਹਣਾ। ਦੇਖੋ, ਇਸ ਤਰ੍ਹਾਂ ਦੀ ਇਹਦੀ ਪ੍ਰਿੰਟਿੰਗ ਰਹੇਗੀ ਜੀ ਗਰਮੀ ਦੇ ਵਿੱਚ ਪਾਉਣ ਵਾਲੇ। ਪਹਿਲਾਂ ਆਪਾਂ ਸਾਰੇ ਤੁਹਾਨੂੰ ਆਲ ਓਵਰ ਦਿਖਾਵਾਂਗੇ ਜੀ। ਬਸ ਇੱਕ ਭੈਣਾਂ ਨੂੰ ਰਿਕੁਐਸਟ ਹੈ ਜੀ, ਜਦੋਂ ਤੁਸੀਂ ਹਨਾ ਕਾਟਨ ਦਾ ਸੂਟ, ਕੋਈ ਵੀ ਕਾਟਨ ਦਾ, ਚਾਹੇ ਟੀਸਟਾ ਦਾ ਕੋਈ ਵੀ ਹੈ, ਜਦੋਂ ਤੁਸੀਂ ਸਟਿਚਿੰਗ ਕਰਨਾ ਦਿੰਦੇ ਹੋ ਜੀ, ਇਹਨੂੰ ਅੱਧਾ ਘੰਟਾ ਪਾਣੀ ਵਿੱਚ ਦੀ ਕੱਢ ਲਿਆ ਕਰੋ, ਉਸ ਤੋਂ ਬਾਅਦ ਤੁਹਾਨੂੰ ਕੋਈ ਕੰਪਲੇਨ ਨਹੀਂ ਆਏਗੀ। ਲਓ ਜੀ, ਦੇਖੋ ਕਿੰਨਾ ਸੋਹਣਾ ਪ੍ਰਿੰਟ ਲੱਗ ਰਿਹਾ। ਨਾ ਇਹ ਬਾਹਲਾ ਲਾਈਟ ਹੈ ਨਾ ਬਾਹਲਾ ਡਾਰਕ ਹੈ, ਵਿੱਚ ਵਿਚਾਲੇ ਜਿਹੇ ਵਾਲਾ ਪ੍ਰਿੰਟ ਬਹੁਤ ਸੋਹਣਾ ਰਹੇਗਾ, ਆਲ ਓਵਰ ਸੂਟ ਰਹੇਗਾ ਇਹ।
ਲਓ ਜੀ, ਤਿੰਨ ਕਲਰ ਆ ਗਏ ਆਲ ਓਵਰ ਦੇ ਵਿੱਚ। ਇਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਪ੍ਰਿੰਟ, ਨਵਾਂ ਪ੍ਰਿੰਟ ਆਇਆ, ਨਵਾਂ ਡਿਜ਼ਾਈਨ। ਇਹਦੇ ਵਿੱਚ ਕਲਰ ਇੱਕੋ ਹੀ ਸੀਗਾ, ਬਾਕੀ ਕਲਰ ਜੇ ਮੈਨੂੰ ਵਧੀਆ ਨਹੀਂ ਲੱਗੇ। ਲਓ ਜੀ, ਵਾਈਟ ਦੇ ਨਾਲ ਜਿਹੜਾ ਫਰੋਜੀ ਤੇ ਸਰਦਈ ਦਾ ਕੰਬੀਨੇਸ਼ਨ ਬਣਿਆ ਹੋਇਆ, ਕਿੰਨਾ ਸੋਹਣਾ ਪ੍ਰਿੰਟ ਆ, ਨਿਊ ਜਿਹੀ ਚੀਜ਼ ਆਈ ਹੈ, ਨਵਾਂ ਪ੍ਰਿੰਟ ਆਇਆ ਹੋਇਆ ਫੁੱਲ ਬੂਟਿਆਂ ਤੋਂ ਹਟ ਕੇ। ਦੇਖੋ, ਇਸ ਤਰ੍ਹਾਂ ਵੀ ਆਪਾਂ ਤੁਹਾਨੂੰ ਕਰਕੇ ਦਿਖਾਉਣਾ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ, ਜਿਵੇਂ ਟਾਈ ਡਾਈ ਸੂਟ ਕੀਤਾ ਹੋਵੇ ਇਦਾਂ ਦੀ ਪ੍ਰਿੰਟਿੰਗ ਬਣੀ ਹੋਈ ਹੈ। ਸਾਰੀ ਟੀਸਟਾ ਬ੍ਰਾਂਡ ਰਹੇਗੀ ਜੀ। ਦੇਖੋ, 1800 ਰੁਪਏ ਇੱਕ ਸੂਟ ਦਾ ਪ੍ਰਾਈਸ ਰਹੇਗਾ। ਲਓ ਜੀ, ਫੈਬਰਿਕ ਦੀ ਜ਼ਿੰਮੇਵਾਰੀ ਹੋਏਗੀ ਜੀ, ਹੱਥ ਲਾ ਕੇ ਜਦੋਂ ਤੁਹਾਡੇ ਕੋਲ ਸੂਟ ਪਹੁੰਚ ਗਿਆ ਤੁਹਾਨੂੰ ਆਪੇ ਪਤਾ ਲੱਗ ਜੂਗਾ। ਲਓ ਜੀ, ਇੱਕ ਆ ਗਿਆ ਇਹਦੇ ਵਿੱਚ ਇਸ ਤਰ੍ਹਾਂ ਦਾ ਰਸਟ ਕਲਰ, ਇਹ ਵੀ ਟੀਸਟਾ ਦਾ ਹੀ ਹੈ। ਸਾਰੇ ਅੱਜ ਵਾਲੀ ਫੈਬਰਿਕ ਸੇਮ ਹੀ ਹੈ ਜੀ। ਲਓ, ਬਸ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਿਓ ਜੀ। ਜਿਹੜੇ ਟੀਸਟਾ ਬ੍ਰਾਂਡ ਹੈ ਨਾ, ਇਹ ਥੋੜਾ ਜਿਹਾ ਪ੍ਰਿੰਟ ਹੈ ਜਿਹੜਾ ਸਭ ਤੋਂ ਹਟ ਕੇ ਬਣਾਉਂਦਾ, ਇਹ ਸੇਮ ਨਹੀਂ ਬਣਾਉਂਦਾ। ਲਓ ਜੀ, ਇੱਕ ਆ ਗਿਆ ਇਹਦੇ ਵਿੱਚ ਰਾਣੀ ਤੇ ਆਫ ਵਾਈਟ the combination, ਬਹੁਤ ਪਿਆਰਾ। ਦੇਖੋ ਜੀ, ਬਹੁਤ ਸੋਹਣਾ ਕਲਰ ਪ੍ਰਿੰਟ ਹੈ। ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਦੇਖੋ, ਇਸ ਤੋਂ ਬਾਅਦ ਆ ਗਿਆ ਜੀ ਮਾਊਸ ਕਲਰ। ਇਹ ਥੋੜਾ ਜਿਹਾ ਲਾਈਟ ਹੈ ਨਾ, ਵੀ ਚਲ ਵਿੱਚ ਵਿਚਾਲੇ ਏਜ ਦੇ ਪਾਉਣ ਨੂੰ ਸਾਰਿਆਂ ਲਈ, ਦਾਦੀਆਂ ਮੰਮੀਆਂ ਵਾਸਤੇ ਕਿੰਨਾ ਸੋਹਣਾ ਪ੍ਰਿੰਟ ਬਣਿਆ ਹੋਇਆ। ਦੇਖੋ ਜੀ, ਬਿਨਾਂ ਲਾਈਨਿੰਗ ਤੋਂ ਬਣੇਗਾ, ਬਿਲਕੁਲ ਦੇਸੀ ਘਿਓ ਵਰਗੀ ਮੁਲਾਇਮ ਮੁਲਾਇਮ ਫੈਬਰਿਕ ਹੈ ਜੀ। ਇਹ ਟੀਸਟਾ ਬ੍ਰਾਂਡ ਦਾ ਤੁਹਾਨੂੰ ਕੋਈ ਖਤਰਾ ਨਹੀਂ ਹੈਗਾ, ਨਾ ਸਾਨੂੰ ਕੋਈ ਟੈਨਸ਼ਨ ਨਹੀਂ ਇਹਨੂੰ ਵੇਚਣ ਦੇ ਵਿੱਚ, ਹਨਾ, ਵੀ ਅਸੀਂ ਸਾਨੂੰ ਕੋਈ ਲਾਂਭਾ ਆ ਜਾਏਗਾ। ਅਸੀਂ ਅੱਖਾਂ ਮੀਚ ਕੇ ਸੂਟ ਹੈ ਜਿਹੜਾ ਟੀਸਟਾ ਦਾ ਸੇਲ ਕਰ ਰਹੇ ਹਾਂ ਜੀ। ਲਓ ਜੀ, ਦੇਖੋ ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ, ਮਾਊਸ ਜਿਹਾ ਕਲਰ ਹੈ ਇਹਦਾ। ਇੱਕ ਬਲੈਕ ਸੂਟ ਦੀ। ਲਓ ਜੀ, ਇਸ ਤੋਂ ਬਾਅਦ 8 ਕਲਰ ਆ ਗਏ ਆਲ ਓਵਰ ਦੇ ਵਿੱਚ। ਅੱਠਵਾਂ ਕਲਰ ਆ ਗਿਆ ਜੀ ਬਲੈਕ। ਦੇਖੋ, ਇਸ ਤਰ੍ਹਾਂ ਦੀ ਇਹਦੇ ਵਿੱਚ ਪ੍ਰਿੰਟਿੰਗ ਬਣੀ ਹੋਈ ਹੈ, ਬਹੁਤ ਸੋਹਣੀ। ਜੇ ਤੁਹਾਨੂੰ ਪਸੰਦ ਹੈ, ਫਟਾਫਟ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਸਕਦੇ ਹੋ। ਦੇਖੋ ਜੀ, ਬਹੁਤ ਪਿਆਰੀ ਚੀਜ਼ ਬਣੀ ਹੋਈ ਹੈ। ਲਓ ਜੀ, ਅੱਠ ਕਲਰ ਆ ਗਏ ਜੀ ਇਹਦੇ ਵਿੱਚ ਆਲ ਓਵਰ ਦੇ ਵਿੱਚ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮੈਚਿੰਗ ਦੇ, ਉਹ ਵੀ ਬ੍ਰਾਂਡ ਰਹੇਗਾ ਜੀ ਟੀਸਟਾ ਦਾ। ਲਓ ਜੀ, ਇਹਦੇ ਵਿੱਚ ਇਸ ਪ੍ਰਿੰਟ ਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ ਜੀ। ਇਹ ਰਹੇਗਾ ਜੀ ਮੈਚਿੰਗ, ਇਹ ਆਲ ਓਵਰ ਨਹੀਂ ਹੈਗਾ।
ਪਤਾ ਕੀ ਹੈ ਜੀ, ਜੇ ਅਸੀਂ ਇਹਨੂੰ ਆਲ ਓਵਰ ਕਰਾਂ, ਸੌਰੀ, ਆਲ ਓਵਰ ਨਹੀਂ ਹੋ ਸਕਦਾ ਜੀ, ਇਹ ਉਹਦੇ ਵੱਲੋਂ ਹੀ ਆਇਆ, ਮੈਂ ਕੰਪਨੀ ਵੱਲੋਂ ਹੀ ਮੈਚਿੰਗ ਹੋ ਕੇ ਆਇਆ। ਇਹਨਾਂ ਦੇ ਨਾਲ ਫਿਰ ਸਲਵਾਰਾਂ ਦੀ ਫੈਬਰਿਕ ਵੀ ਦੇਖੋ, ਇਹਦੀ ਇਹੀ ਟੀਸਟਾ ਦੀ ਉਹ ਹੁੰਦੀ ਹੈ। ਦੇਖੋ, ਇਸ ਤਰ੍ਹਾਂ ਆਪਾਂ ਨੇ ਇਹ ਟੀਸਟਾ ਦੀ ਸ਼ਰਟ ਰਹੇਗੀ ਜੀ, ਟੀਸਟਾ ਦੀ ਹੀ ਸਲਵਾਰ ਮਿਲੇਗੀ ਤੁਹਾਨੂੰ। ਲਓ ਜੀ, ਦੇਖੋ, ਇਹਦੇ ਵਿੱਚ ਆਪਾਂ ਨੂੰ ਕੋਈ ਇਸ਼ੂ ਨਹੀਂ ਹੈਗਾ ਵੀ ਜਾਂ ਸਲਵਾਰ ਦੀ ਫੈਬਰਿਕ ਨਹੀਂ ਵਧੀਆ ਜਾਂ ਸ਼ਰਟ ਦੀ ਫੈਬਰਿਕ ਨਹੀਂ ਵਧੀਆ। ਇਹ ਸਾਰੀ ਕੰਪਨੀ ਵੱਲੋਂ ਹੀ ਮੈਚਿੰਗ ਹੋ ਕੇ ਆਉਂਦੇ ਨੇ ਜੀ। ਇਹਦੇ ਨਾਲ ਸਲਵਾਰ ਦੀ ਫੈਬਰਿਕ ਵੀ ਸੇਮ ਰਹੇਗੀ ਟੀਸਟਾ ਦੀ। ਲਓ ਜੀ, ਇਹਦੇ ਵਿੱਚ ਇਸ ਡਿਜ਼ਾਈਨ ਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਪ੍ਰਾਈਜ਼ ਹੈ ਜਿਹੜਾ ਸੇਮ ਰਹੇਗਾ। ਫੈਬਰਿਕ ਬਹੁਤ ਹੀ ਵਧੀਆ ਜੀ। ਲਓ ਜੀ, ਇੱਕ ਕਲਰ ਇਹਦੇ ਵਿੱਚ ਲੈਮਨ ਹੋ ਗਿਆ ਜੀ, ਦੂਸਰਾ ਕਲਰ ਆ ਗਿਆ ਜੀ ਇਹਦੇ ਨਾਲ ਮਾਊਸ ਤੇ ਮਹਿਰੂਨ ਦਾ ਮਸਟਰਡ। ਦੇਖੋ, ਬਹੁਤ ਸੋਹਣਾ। ਇਹਦੇ ਵਿੱਚ ਇਸ ਤਰ੍ਹਾਂ ਦੀ ਪ੍ਰਿੰਟਿੰਗ ਅਲੱਗ-ਅਲੱਗ ਬਣੀ ਹੋਈ ਹੈ ਜੀ, ਫੈਬਰਿਕ ਸੇਮ ਰਹੇਗੀ। ਦੇਖੋ ਜੀ, ਇਸ ਤਰ੍ਹਾਂ ਦਾ ਮਾਊਸ ਦੇ ਨਾਲ ਇਹਦੇ ਨਾਲ ਮਸਟਰਡ ਦੇ ਵਿੱਚ ਮਹਿਰੂਨ ਹੈ ਥੋੜਾ ਹਲਕਾ। ਦੇਖੋ, ਇਹਦੀ ਵੀ ਸਲਵਾਰ ਤੁਹਾਨੂੰ, ਬਸ ਇਹ ਤਾਂ ਅਸੀਂ ਇੱਕ ਵਾਰ ਦੱਸਤਾ ਜੀ ਤੁਹਾਨੂੰ, ਤਾਂ ਦੱਸਤਾ, ਇਹਦੇ ਵਿੱਚ ਗਲਤ ਚੀਜ਼ ਨਹੀਂ ਹੋਊਗੀ। ਜਿਹੜੀ ਚੀਜ਼ ਦਾ ਸਾਡੇ ਕੋਲ ਸਕਰੀਨਸ਼ਾਟ ਆ ਗਿਆ ਜੀ, ਟੀਸਟਾ ਦੇ ਵਿੱਚ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਜੀ। ਦੇਖੋ, ਬਹੁਤ ਸੋਹਣਾ ਪ੍ਰਿੰਟ ਆ। ਇਹਨੂੰ ਚਾਹੇ ਤੁਸੀਂ ਵੱਡੀ ਏਜ ਦੇ ਵੀ ਪਾ ਸਕਦੇ ਹੋ ਜੀ, ਛੋਟੀ ਏਜ ਦੇ ਵੀ ਪਾ ਸਕਦੇ ਹੋ। ਲਓ ਜੀ, ਤੀਸਰਾ ਕਲਰ ਆ ਗਿਆ ਜੀ ਇਹਦੇ ਵਿੱਚ ਮਹਿਰੂਨ। ਡਿਜ਼ਾਈਨ ਸੇਮ ਰਹੇਗਾ, ਜਿਹੜਾ ਉਹਦਾ ਇਹਦੇ ਨਾਲ ਮਹਿਰੂਨ ਸਲਵਾਰ ਲੱਗੀ ਹੈ, ਉਹਦੇ ਨਾਲ ਮਸਟਰਡ ਲੱਗੀ ਹੈ ਜੀ। ਲਓ ਜੀ, 1800 ਦਾ ਪ੍ਰਾਈਜ਼ ਹੈ ਜੀ ਸੂਟ ਦਾ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਨੇ। ਆਰਾਮ ਨਾਲ ਤੁਸੀਂ ਇਹਨੂੰ ਬਿਨਾਂ ਲਾਈਨਿੰਗ ਤੋਂ 4-5 ਕੁ ਸਾਲ ਦੇ ਤਾਂ ਥੋੜਾ ਜਿਹਾ ਇੱਥੇ ਕੋਸਟਲੀ ਹੈ। ਭੈਣਾਂ ਜਿਵੇਂ ਪਿੰਡਾਂ ਦੇ ਵਿੱਚ ਸਿਲਾਈ ਕਰ ਲੈਂਦੀਆਂ ਨੇ, ਵਧੀਆ ਦੁਪੱਟਾ ਰੈਡੀ ਕਰਵਾ ਕੇ ਨਾਰਮਲ ਰੇਂਜ ਦੇ ਵਿੱਚ ਬਹੁਤ ਸੋਹਣਾ ਬ੍ਰਾਂਡ ਦਾ ਸੂਟ ਹੈ ਜਿਹੜਾ ਤਿਆਰ ਹੋ ਜਾਏਗਾ। ਲਓ ਜੀ, ਤਿੰਨ ਕਲਰ ਇਹਦੇ ਇਹ ਆ ਗਏ। ਇਸ ਤੋਂ ਬਾਅਦ ਆ ਗਿਆ ਜੀ ਅਲੱਗ-ਅਲੱਗ ਪ੍ਰਿੰਟ। 20 ਤੋਂ 25 ਕਲਰ ਨੇ ਅੱਜ, ਕੁਛ ਕੁ ਮੈਚਿੰਗ ਨੇ ਜੀ, ਕੁਛ ਕੁ ਆਲ ਓਵਰ ਨੇ। ਲਓ ਜੀ, ਇਸ ਤਰ੍ਹਾਂ ਦੀ ਪ੍ਰਿੰਟਿੰਗ ਬਣੀ ਹੋਈ ਹੈ। ਇਹਦੇ ਵੀ ਤੁਹਾਨੂੰ ਨਾਲ ਸਲਵਾਰ ਹੈ ਜਿਹੜੀ ਟੀਸਟਾ ਦੀ ਹੀ ਮਿਲੇਗੀ, 2.5-2.5 ਮੀਟਰ ਦੀ ਕੱਟ ਮਿਲੇਗੀ। ਲਓ ਜੀ, ਬਹੁਤ ਸੋਹਣੀ ਫੈਬਰਿਕ ਹੈ। ਇਸ ਤੋਂ ਬਾਅਦ ਆ ਗਿਆ ਜੀ ਇਹਦੇ ਵਿੱਚ ਇੱਕ ਕਲਰ ਵਾਈਟ ਦਾ ਤੇ ਸਰਦਈ ਦਾ ਕੰਬੀਨੇਸ਼ਨ। ਲਾਈਟ ਸਰਦਈ ਹੈ, ਇਹ ਡਾਰਕ ਨਹੀਂ ਹੈਗਾ ਜੇ ਤੁਸੀਂ ਕਹੋਗੇ ਵੀ ਬਾਹਲਾ ਭੜਕੀਲਾ ਹੋ ਜਾਏਗਾ। ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਹੈ ਇਹਦੀ। ਸ਼ਰਟ ਦਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਹੈ। ਲਓ ਜੀ, ਮੈਨੂੰ ਲੱਗਦਾ ਵੀ ਜੇ ਅੱਜ ਵਾਲੇ ਟੀਸਟਾ ਦੇ ਡਿਜ਼ਾਈਨ ਖੁੰਝ ਗਏ ਨਾ, ਮੁੜ ਕੇ ਇਹ ਮਿਲਣੇ ਹੀ ਨਹੀਂ, ਖਤਮ ਹੋ ਜਾਂਦੇ ਨੇ। ਜੇ ਅਸੀਂ ਇੱਕ ਦਿਨ ਨਾ ਸ਼ੌਪ ਤੇ ਜਾਈਏ ਹੁਣ ਹਨਾ, ਘਰੇ ਵੀ ਕੰਮ ਹੁੰਦੇ ਨੇ ਤੇ ਬਹੁਤ ਜ਼ਿਆਦਾ ਉੱਥੇ ਨਾ ਵੀ ਆਇਆ ਵੀ ਪ੍ਰਿੰਟ ਸਾਰੇ ਲੰਘ ਜਾਂਦੇ ਨੇ ਹੱਥੋਂ। ਲਓ ਜੀ, ਹੁਣ ਵਿਚਾਰੇ ਸ਼ੌਪ ਵਾਲੇ ਵੀ ਕੀ ਕਰਨ, ਇੰਨਾ ਮਾਲ ਆ ਰਿਹਾ, ਇੰਨੀਆਂ ਕਿੰਨੀਆਂ ਕੁ ਫੋਟੋਆਂ ਪਾਈ ਜਾਣ, ਉਹਨਾਂ ਕੋਲੇ ਵੀ ਟਾਈਮ ਨਹੀਂ ਹੁੰਦਾ ਫੋਟੋਆਂ ਖਿੱਚਣ ਦਾ। ਦੇਖੋ ਜੀ, ਲਓ ਜੀ, ਇਹ ਵੀ ਟੀਸਟਾ ਦਾ ਬ੍ਰਾਂਡ ਰਹੇਗਾ, ਕਾਫੀ ਮਹਿਰੂਨ ਕਲਰ ਹੈ ਜੀ ਇਹ, ਬਹੁਤ ਸੋਹਣਾ। ਅੱਜ ਵਾਲੀ ਸਾਰੀ ਬ੍ਰਾਂਡ ਸੇਮ ਆ, ਸਾਰਾ ਪ੍ਰਾਈਜ਼ ਸੇਮ ਆ, ਬਸ ਕਲਰ ਕਲਰ ਅਲੱਗ, ਡਿਜ਼ਾਈਨ ਪ੍ਰਿੰਟ ਅਲੱਗ। ਇੱਕ ਇਹਦੇ ਵਿੱਚ ਇਹ ਵਾਲਾ ਬਲੈਕ ਡਿਜ਼ਾਈਨ ਆ ਗਿਆ ਜੀ, ਪਿਛਲੇ ਸਾਲ ਬਹੁਤ ਜ਼ਿਆਦਾ ਚੁਆਇਸ ਸੀ ਭੈਣਾਂ ਦੀ। ਲਓ ਜੀ, ਦੇਖੋ, ਬਹੁਤ ਸੋਹਣੀ ਡਿਜ਼ਾਈਨਿੰਗ ਬਣੇਗੀ ਇਹਦੀ। ਇਸ ਦੇ ਵਿੱਚ ਇੱਕ ਆ ਗਿਆ ਜੀ, ਇਹ ਵੀ ਟੀਸਟਾ ਦਾ ਬ੍ਰਾਂਡ ਰਹੇਗਾ, ਪੈਨਸਲ ਕਲਰ, ਬਹੁਤ ਪਿਆਰਾ। ਇਹਦੀ ਸਲਵਾਰ ਦੇ ਵਿੱਚ ਵੀ ਤੁਹਾਨੂੰ ਇਸ ਤਰ੍ਹਾਂ ਹਲਕੇ ਬੂਟੀ ਪ੍ਰਿੰਟ ਮਿਲੇਗਾ ਜੀ ਤੇ ਸ਼ਰਟ ਵੀ ਇਸ ਤਰ੍ਹਾਂ ਦੀ ਹੈ। ਲਓ, ਬਹੁਤ ਪਿਆਰਾ ਪੈਨਸਲ ਕਲਰ ਹੈ। ਇਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਲਾਈਟ ਕਲਰ, ਬਹੁਤ ਪਿਆਰਾ। ਦੇਖੋ, ਉਹ ਹੁਣ ਤਾਂ ਲਾਈਟ ਡਾਰਕ ਚੱਲੀ ਹੋਈ ਜਾਂਦਾ, ਇਹ ਨਹੀਂ ਹੈਗਾ ਵੀ ਵੱਡੇ ਹੀ ਪਾਉਣਗੇ ਜਾਂ ਛੋਟੇ ਪਾਉਣਗੇ। ਦੇਖੋ ਜੀ, ਮਾਊਸ ਕਲਰ ਹੈ, ਬਹੁਤ ਪਿਆਰਾ, ਇਸ ਤਰ੍ਹਾਂ ਦੀ ਪ੍ਰਿੰਟਿੰਗ ਬਣੀ ਹੋਈ ਹੈ ਸ਼ਰਟ ਦੇ ਵਿੱਚ। ਲਓ ਸਕਰੀਨਸ਼ਾਟ। ਇੱਕ ਕਲਰ ਆ ਗਿਆ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ ਆਫ ਵਾਈਟ the, printing ਬਹੁਤ ਸੋਹਣੀ ਹੈ। ਦੇਖੋ, ਲਓ ਜੀ, ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਗੀ ਇਹਦੀ ਪ੍ਰਿੰਟਿੰਗ। ਦੇਖੋ, ਕੱਪੜਾ ਮੁਲਾਇਮ ਮੁਲਾਇਮ ਦੇਸੀ ਕੱਪੜੇ ਦੀ ਤਾਂ ਸਾਡੀ ਸਾਰੇ ਦੀ ਗਰੰਟੀ ਹੈ ਜੀ, ਟੀਸਟਾ ਦੀ ਵੀ, ਬਾਕੀ ਸਾਰਾ ਜਿਹੜਾ ਵੀ ਸੇਲ ਕਰ ਰਹੇ ਹਾਂ। ਪਰ ਅੱਜ ਟੀਸਟਾ ਦਾ ਥੋੜ੍ਹਾ ਜਿਹਾ ਜ਼ਿਆਦਾ ਐ ਹੁੰਦਾ ਵੀ ਹਨਾ, ਵਧੀਆ ਗੱਲ ਬਣ ਜਾਂਦੀ ਹੈ ਆਪਾਂ ਜਦੋਂ ਕੋਈ ਬ੍ਰਾਂਡ ਦੀ ਚੀਜ਼ ਵੇਚਦੇ ਹਾਂ, ਬਹੁਤ ਸੋਹਣੀ। ਦੇਖੋ ਜੀ, ਆਫ ਵਾਈਟ the skin ਜੀ ਦਾ ਇਹਦਾ ਕੰਬੀਨੇਸ਼ਨ ਹੈ, ਬਹੁਤ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ ਬਰੀਕ ਪ੍ਰਿੰਟ ਦੇ ਵਿੱਚ। ਇਹ ਸੂਟ ਬਿਲਕੁਲ ਵੀ ਛੱਡਣ ਵਾਲਾ ਨਹੀਂ। ਦੇਖੋ, ਇਹ ਆਪਣੇ ਕੋਲ ਇੱਕੋ ਹੀ ਸੂਟ ਹੈ। ਭੈਣਾਂ ਮੇਰੀਆਂ ਇਹ ਨਾ ਸਮਝ ਲੈਣ ਵੀ ਕੋਈ ਨਾ, ਆਪਾਂ ਬਾਅਦ ਦੇ ਵਿੱਚ ਆਰਾਮ ਨਾਲ ਆਰਡਰ ਕਰ ਲਾਂਗੇ। ਜਲਦੀ ਜਲਦੀ ਪੇਮੈਂਟ ਕਰਕੇ ਤੁਸੀਂ ਆਪਣਾ ਸੂਟ ਹੈ ਜਿਹੜਾ ਬੁੱਕ ਕਰ ਸਕਦੇ ਹੋ। ਅੱਜ ਵੀਡੀਓ ਕਾਫੀ ਲੰਬੀ ਹੋ ਗਈ ਤੇ ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਪਸੰਦ ਆਏ ਹੋਣਗੇ। ਵੈਸੇ ਤਾਂ ਬਹੁਤ ਪਸੰਦ ਆਉਂਦੇ ਨੇ, ਮੈਨੂੰ ਬਹੁਤ ਵਧੀਆ ਰਿਸਪੌਂਸ ਮਿਲਦਾ। ਚਾਹੇ ਮੈਥੋਂ ਭੈਣਾਂ ਸੂਟ ਹੈ ਨਾ, ਕਈਆਂ ਦੀ ਮਜਬੂਰੀ ਹੁੰਦੀ ਹੈ, ਬਜਟ ਦੇ ਹਿਸਾਬ ਨਾਲ ਉਹ ਨਹੀਂ ਲੈ ਸਕਦੇ, ਤੇ ਉਹ ਵੀਡੀਓ ਦੇਖ ਕੇ ਇੰਨਾ ਜ਼ਿਆਦਾ ਹੌਸਲਾ ਦਿੰਦੇ ਨੇ ਹਨਾ। ਕਈ ਤਾਂ ਫੋਨ ਕਰਕੇ ਵੀ ਦੱਸਦੇ ਨੇ, ਭੈਣ ਤੁਹਾਡੇ ਪ੍ਰਿੰਟ ਬਹੁਤ ਸੋਹਣੇ ਹੁੰਦੇ ਨੇ, ਤੇ ਕਮੈਂਟਾਂ ਦੇ ਵਿੱਚ ਵੀ ਬਹੁਤ ਸੋਹਣੀ ਮੈਨੂੰ ਰਿਸਪੌਂਸਿੰਗ ਮਿਲ ਰਹੀ ਹੈ। ਕੋਈ ਗੱਲ ਨਹੀਂ ਜੀ, ਪੰਜ ਚਾਰ ਹੁੰਦੇ ਨੇ ਜਿਹੜੇ, ਸਾਰੀ ਦੁਨੀਆ ਆਪਾਂ ਨੂੰ ਚੰਗਾ ਨਹੀਂ ਕਹੇਗੀ ਜੀ, ਸਾਰੀ ਦੁਨੀਆ ਮਾੜਾ ਨਹੀਂ ਕਹੇਗੀ। ਧੰਨਵਾਦ, thank you ਜੀ ਸਾਰਿਆਂ ਦਾ ਆਪਣੀ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਹੋਰ ਵੀ ਤੁਸੀਂ ਅੱਗੇ ਤੋਂ ਅੱਗੇ ਸ਼ੇਅਰ ਕਰੋ ਜੀ, ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਪ੍ਰਿੰਟ ਲੈ ਕੇ ਆਵਾਂਗੇ। ਤੇ ਮੇਰੀਆਂ ਭੈਣਾਂ ਇੱਕ ਵਾਰ ਜਿਨ੍ਹਾਂ ਨੂੰ ਡਾਊਟ ਹੁੰਦਾ ਹੈ ਨਾ ਵੀ ਅਸੀਂ ਪਹਿਲੀ ਵਾਰ ਆਰਡਰ ਕਰ ਰਹੇ ਹਾਂ, ਮੇਰੇ ਕੋਲ ਕਈ ਵਾਰ ਆਉਂਦੇ ਵੀ ਨੇ ਫੋਨ ਵੀ ਅਸੀਂ ਪਹਿਲੀ ਵਾਰ ਔਨਲਾਈਨ ਸ਼ਾਪਿੰਗ ਕਰ ਰਹੇ ਹਾਂ, ਤੁਸੀਂ ਵੀ ਤੁਹਾਡੇ ਤੇ ਸਿਰ ਤੇ ਹੈ ਨਾ ਵੀ ਸਾਨੂੰ ਡਰ ਲੱਗਦਾ। ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੋਏਗੀ, ਤੁਸੀਂ ਬੇਚਿੰਤ ਹੋ ਕੇ ਸੂਟ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।